Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਪਿਛੇਤਰ ਕਰਾਂਗੇ ਐੜੇ ਦੇ। ਪਿਛੇਤਰ ਮਤਲਬ ਜਿਹੜਾ ਵਰਡ ਪਿੱਛੇ ਲੱਗਦਾ ਹੈ, ਠੀਕ ਹੈ। ਅਈ, ਸ਼ਰਮਾਈ, ਸਫਾਈ, ਬੁਰਿਆਈ। ਤੁਸੀਂ ਇਹਨਾਂ ਤੋਂ ਇਲਾਵਾ ਆਪਣੇ ਤਰਫ ਤੋਂ ਵੀ ਬਣਾ ਸਕਦੇ ਹੋ। ਅਤਨ, ਕਪਤਨ, ਚਲਤਨ ਤੇ ਪਿੱਤਲਨ, ਪਿਲਤਨ। ਆਕ, ਖੜਾਕ, ਚਲਾਕ, ਲੜਾਕ। ਅਲ, ਸੜੀਅਲ, ਮਰੀਅਲ, ਅੜੀਅਲ। ਆਵਲੀ, ਸ਼ਬਦਾਵਲੀ, ਕਮਾਵਲੀ, ਸੇਵਾਵਲੀ। ਆਈ, ਸਫਾਈ, ਸੱਚਾਈ, ਭਲਾਈ। ਆਹਟ, ਗਰਮਾਹਟ, ਘਬਰਾਹਟ, ਮੁਸਕਰਾਹਟ। ਆਲ, ਦਿਆਲ, ਸਿਆਲ ਵੀ ਹੋ ਸਕਦਾ ਹੈ। ਕਿਰਪਾਲ, ਘੜੀਆਲ। ਤੁਸੀਂ ਆਪਣੇ ਵੱਲੋਂ ਜਿਹੜਾ ਵਰਡ ਤੁਹਾਨੂੰ, ਇਹ ਤੇ ਵੈਸੇ ਸੌਖੇ ਹੈ, ਜੇ ਤੁਸੀਂ ਆਪਣੇ ਵੱਲੋਂ ਵੀ ਬਣਾ ਸਕਦੇ ਹੋ। ਮੀਨਿੰਗਫੁਲ ਹੋਣਾ ਚਾਹੀਦਾ, ਯਾਨੀ ਕਿ ਉਹਦੇ ਪਿੱਛੇ ਇਹ ਵਰਡ ਆਣੇ ਚਾਹੀਦੇ ਆ। ਨੈਕਸਟ ਹੈ ਆਹਟ, ਰੁਕਾਵਟ, ਸਜਾਵਟ, ਮਿਲਾਵਟ। ਆਰ, ਚਮਤਕਾਰ, ਦਾਤਾਰ, ਕਰਤਾਰ। ਆਰਾ, ਬੰਜਾਰਾ, ਲੜੀਆਰਾ, ਸੱਚੀਆਰਾ। ਆਰੀ, ਖਿਡਾਰੀ, ਭਿਖਾਰੀ, ਲਿਖਾਰੀ। ਇਹ ਲਾਸਟ ਹੈ ਆਨੀ, ਰੂਹਾਨੀ, ਜਿਸਮਾਨੀ, ਦਾਨੀ। ਠੀਕ ਹੈ, ਅੱਜ ਅਸੀਂ ਪਿਛੇਤਰ ਐੜੇ ਦੇ ਕੀਤੇ, ਨੈਕਸਟ ਟਾਈਮ ਅਸੀਂ ਈੜੀ ਦੇ ਕਰਾਂਗੇ, ਠੀਕ ਹੈ।